ਜ਼ਿੰਦਗੀ ਦੇ ਵਿੱਚ ਟੁੱਟੇ ਹਾਰੇ ਲੋਕ ਜ਼ਰੂਰ ਸੁਣਨ ਇਸ ਭੈਣ ਦੀ ਕਹਾਣੀ, ਜਿਹਨੇ ਲੱਖਾਂ ਮੁਸੀਬਤਾਂ ਦੇ ਬਾਵਜੂਦ ਵੀ ਹੌਸਲਾ ਨਹੀਂ ਛੱਡਿਆ। ਚੰਗਾ ਭਲਾ ਬੁਟੀਕ ਦਾ ਕੰਮ ਚੱਲਦਾ ਸੀ, ਲੋਕਡਾਊਨ ਦੇ ਵਿੱਚ ਬੰਦ ਹੋ ਗਿਆ, ਜਿਸ ਤੋਂ ਬਾਅਦ ਡਰਾਈਵਰੀ ਕਰਦਿਆਂ ਇਸ ਭੈਣ ਨੇ ਸਕੂਲ ਦੇ ਬੱਚਿਆਂ ਨੂੰ ਪਿਕਅਪ ਡ੍ਰੌਪ ਕਰਕੇ ਆਪਣਾ ਪਰਿਵਾਰ ਪਾਲਿਆ। ਤੇ ਇੱਕ ਦਿਨ ਟਾਈਮ ਅਜਿਹਾ ਆਇਆ ਕਿ ਮਿਹਨਤ ਨਾਲ ਲਈਆਂ ਗੱਡੀਆਂ ਵੀ ਵੇਚਣੀਆਂ ਪੈ ਗਈਆਂ। ਦੋ ਧੀਆਂ ਦੀ ਮਾਂ ਨੇ ਫਿਰ ਵੀ ਹੌਸਲਾ ਨਹੀਂ ਛੱਡਿਆ, ਵਾਹਿਗੁਰੂ ਸੱਚੇ ਪਾਤਸ਼ਾਹ ਤੇ ਓਟ ਰੱਖੀ। ਸਵੇਰੇ 3 ਵਜੇ ਉੱਠਦੀ ਹੈ ਭੈਣ, ਨਿਤਨੇਮ ਕਰਦੀ ਹੈ, ਪਾਠ ਕਰਦੀ ਹੈ, ਗੁਰੂ ਦੇ ਨਾਲ ਜੁੜੀ ਹੈ ਔਰ ਉਸ ਤੋਂ ਬਾਅਦ ਹੀ ਕੰਮ ਸ਼ੁਰੂ ਹੋ ਜਾਂਦਾ ਹੈ, ਰਗੜਾ ਲਾਉਣਾ ਔਰ ਫਿਰ ਬੱਚਿਆਂ ਨੂੰ ਸਕੂਲ ਛੱਡਣਾ, ਲੈ ਕੇ ਆਉਣਾ, ਇਹਦੇ ਨਾਲ ਹੀ ਪੂਰਾ ਦਿਨ ਸ਼ਰਦਾਈ ਦੀ ਸਟਾਲ ਲਾਉਂਦੀ ਹੈ। ਬੱਚੇ ਪਾਲਣੇ, ਪਰਿਵਾਰ ਸਾਂਭਣਾ ਤੋਂ ਦੇਰ ਰਾਤ ਤੱਕ ਕੰਮ ਕਰਨਾ। ਬੜੀ ਹਿੰਮਤੀ ਹੈ ਭੈਣ। ਤੁਸੀਂ ਨਿਹੰਗ ਸਿੰਘ ਤਾਂ ਸ਼ਰਦਾਈ ਲਗਾਉਂਦੇ ਦੇਖੇ ਹੋਣਗੇ, ਪਰ ਇਸ ਗੁਰੂ ਕੀ ਸਿੰਘਣੀ ਨੂੰ ਸ਼ਾਇਦ ਪਹਿਲੀ ਵਾਰ ਵੇਖਿਆ ਹੋਵੇਗਾ। ਇਸ ਭੈਣ ਦੇ ਜਜ਼ਬੇ ਨੂੰ ਸਲਾਮ ਹੈ। ਕਿਸਾਨੀ ਅੰਦੋਲਨ ਦੇ ਦੌਰਾਨ ਵੀ ਆਪਣੀ ਛੋਟੀ ਬੱਚੀ ਨੂੰ ਲੈ ਕੇ ਦਿੱਲੀ ਦੇ ਬਾਰਡਰਾਂ ਤੇ ਭੈਣ ਡਟੀ ਰਹੀ। ਜ਼ਿੰਦਗੀ ਦੇ ਵਿੱਚ ਇਸ ਭੈਣ ਨੇ ਬਹੁਤ ਦੁੱਖ ਦੇਖੇ, ਪਰ ਰੱਬ ਤੋਂ ਕਦੇ ਵੀ ਕੋਈ ਸ਼ਿਕਾਇਤ ਨਹੀਂ ਕੀਤੀ। ਹੁਣ ਵੀ ਜੇਕਰ ਇਸ ਦੇ ਕੋਲ ਕੋਈ ਮੁਫਤ ਦੇ ਵਿੱਚ ਵੀ ਸ਼ਰਦਾਈ ਪੀਣ ਆਉਂਦਾ ਹੈ ਤਾਂ ਬਿਨਾਂ ਪੈਸੇ ਲਿਆਂ ਹੀ ਉਹ ਸ਼ਰਦਾਈ ਪਿਆ ਦਿੰਦੇ ਨੇ। ਸੋ ਦਿਲ ਹੋਵੇ ਤਾਂ ਇਹਨਾਂ ਵਰਗਾ। ਸੋ ਤੁਸੀਂ ਵੀ ਸੁਣੋ ਇਸ ਭੈਣ ਦੀ ਹੁਣ ਤੱਕ ਦੀ ਸਟਰਗਲ ਕਹਾਣੀ।
ਲੋਕਡਾਊਨ ਤੋਂ ਪਹਿਲਾਂ ਮੇਰਾ ਬੁਟੀਕ ਸੀ, ਉਹ ਬੰਦ ਹੋ ਗਿਆ। ਉਸ ਤੋਂ ਬਾਅਦ ਇੰਸਟੀਚਿਊਟ 'ਚ ਬੱਚਿਆਂ ਦਾ ਪਿਕ ਡ੍ਰੌਪ ਵੀ ਕੀਤਾ ਗੱਡੀਆਂ ਤੇ। ਉਸ ਤੋਂ ਬਾਅਦ ਉਹ ਟੈਂਡਰ ਕਿਸੇ ਹੋਰ ਕੋਲ ਚਲਾ ਗਿਆ। ਉਸ ਤੋਂ ਬਾਅਦ ਪਾਤਸ਼ਾਹ ਨੇ ਆਈਡੀਆ ਦਿੱਤਾ ਹੈ ਕਿ ਤੁਸੀਂ ਪ੍ਰਸ਼ਾਦਾ ਲਗਾ ਲਓ। ਮੈਂ ਪ੍ਰਸ਼ਾਦਾ ਲਗਾਇਆ। ਉਸ ਤੋਂ ਬਾਅਦ ਹੌਲੀ ਹੌਲੀ ਮਨ 'ਚ ਆਇਆ ਕਿ ਆਪਣੇ ਲੋਕ ਨਾ ਆਪਣਿਆਂ ਨੂੰ ਸਪੋਰਟ ਨਹੀਂ ਕਰਦੇ, ਪ੍ਰੈਫਰ ਨਹੀਂ ਕਰਦੇ। ਉਹ ਪ੍ਰਸ਼ਾਦਾ ਵੇਸਟ ਹੁੰਦਾ ਸੀ ਰੋਜ਼ ਬਹੁਤ। ਫਿਰ ਸ਼ਰਦਾਈ ਦਾ ਕੰਮ ਪਾਤਸ਼ਾਹ ਦੀ ਮਿਹਰ ਨਾਲ ਸ਼ੁਰੂ ਕੀਤਾ।
ਡੇਲੀ ਜਿਵੇਂ ਤੁਸੀਂ ਸ਼ਰਦਾਈ ਬਣਾ ਕੇ ਲਿਆਉਂਦੇ ਹੋ, ਇੱਥੇ ਲੱਗ ਜਾਂਦੀ ਹੈ ਤੁਹਾਡੀ ਵਧੀਆ?
ਨਹੀਂ ਜੀ, ਵੇਸਟ ਵੀ ਹੁੰਦੀ ਹੈ ਕਾਫੀ, ਕਿਉਂਕਿ ਆਪਣੇ ਲੋਕਾਂ ਦੀ ਸਪੋਰਟ ਹੈ ਨਹੀਂ ਆਪਾਂ ਨੂੰ, ਤੇ ਫਿਰ ਗੁਰੂ ਘਰੇ ਦੇ ਦੇਈਦੀ ਹੈ ਜਾਂ ਕਿਤੇ ਐਵੇਂ ਕਿਸੇ ਨੂੰ ਪਿਲਾ ਦੇਈਦੀ ਹੈ ਜੀ। ਹਰ ਭਾਣੇ 'ਚ ਹੀ ਸੱਤ ਬਚਨ ਕਹੀਦਾ ਹੈ, ਠੀਕ ਹੈ। ਉਹਦੀ ਮਿਹਰ ਆ, 1 ਵਜੇ ਤੱਕ ਇਹਨੂੰ ਖੋਲਦੀ ਆ, 1 ਵਜੇ ਬੰਦ ਕਰਕੇ ਜਾਂਦੀ ਆ ਬੱਚਿਆਂ ਦਾ ਸਕੂਲ ਤੋਂ ਲੈ ਕੇ। ਫਿਰ ਉਸ ਤੋਂ ਬਾਅਦ ਮੈਂ ਵਾਪਸੀ ਫਿਰ 2:30 ਵਜੇ, 3 ਵਜੇ ਇੱਥੇ ਕਰ ਲੈਂਦੀ ਆ। ਫਿਰ ਰਾਤ 10 ਵਜੇ ਤੱਕ ਇੱਥੇ ਹੀ ਹੋਈਦਾ।
ਮਤਲਬ ਰਾਤ ਦੇ 10 ਵਜੇ ਤੱਕ?
ਹਾਂਜੀ, ਹਾਂਜੀ।
ਇੱਥੇ ਸੇਫ ਮਹਿਸੂਸ ਹੁੰਦਾ ਤੁਹਾਨੂੰ, ਜਿਵੇਂ ਰਾਤ ਨੂੰ ਲੇਟ ਨਾਈਟ ਵੀ ਕਈ ਵਾਰ ਤੁਹਾਨੂੰ ਜਾਣਾ ਪੈਂਦਾ?
ਹਿੰਮਤ ਇੰਨੀ ਕੁ ਬਖਸ਼ੀ ਆ, ਪਰਵਾਹ ਹੀ ਕਿਸੇ ਦੀ ਕੋਈ ਨਹੀਂ ਆ।
ਅੱਛਾ।
ਪਾਤਸ਼ਾਹ ਨੇ ਹਿੰਮਤ ਪੂਰੀ ਬਖਸ਼ੀ ਸੀ, ਹੈ ਨਾ, ਉਹਦਾ ਹੱਥ ਸਿਰ ਤੇ ਸੀ, ਬਿਲਕੁਲ ਡੋਲੇ ਨਹੀਂ ਅੱਜ ਤੱਕ। ਪਰ ਇਹ ਕਿ ਔਖੇ ਦਿਨ ਵੇਖੇ, ਬੱਚਿਆਂ ਨੂੰ ਕੰਪਰੋਮਾਈਜ਼ ਕਰਨਾ ਪਿਆ ਪ੍ਰਸ਼ਾਦੇ ਪਾਣੀ ਨਾਲ। ਔਖਾ ਟਾਈਮ ਸੀਗਾ, ਪਰ ਪਾਤਸ਼ਾਹ ਨੇ ਕੱਢਤਾ, ਉਹਦੇ ਭਾਣੇ ਚ ਆ। ਕਿਉਂਕਿ ਦੁਨੀਆ ਤੇ ਆਏ ਆ, ਸੰਘਰਸ਼ ਕਰਾਂਗੇ ਤਾਂ ਵਧੀਆ ਹੈ। ਕੱਲ ਨੂੰ ਬੱਚਿਆਂ ਨੂੰ ਪਤਾ ਲੱਗਦਾ ਆ ਕਿ ਆਪਾਂ ਕਿਵੇਂ ਸਾਡੇ ਮਾਪਿਓ ਸੰਘਰਸ਼ਾਂ ਚੋਂ ਨਿਕਲੇ ਨੇ, ਹੈ ਨਾ, ਉਹਨਾਂ ਨੂੰ ਪੀੜ ਪਤਾ ਲੱਗਦੀ ਆ। ਕੱਲ ਨੂੰ ਬੱਚੇ ਜਿਹੜੀ ਲਾਈਵ ਡੈਮੋ ਵੇਖ ਕੇ ਸਿਆਣੇ ਹੁੰਦੇ ਨੇ, ਉਹ ਦੱਸਣ ਨਾਲ ਫਰਕ ਨਹੀਂ ਪੈਂਦਾ। ਬੱਝਵੀਂ ਸੈਲਰੀ ਨੂੰ ਭੈਣ ਕੀ ਕਰਾਂਗੇ? ਘਰਾਂ ਦੇ ਕਿਰਾਏ ਇੰਨੇ ਨੇ, ਰੋਟੀ ਪਾਣੀ ਦਾ ਖਰਚਾ ਇੰਨਾ, ਤੇ ਸੈਲਰੀ ਦੇ ਸਿਰ ਤੇ ਤਾਂ ਘਰ ਨਹੀਂ ਚੱਲ ਸਕਦਾ। ਬੱਚਿਆਂ ਨੂੰ ਪੜਾਉਣਾ, ਬੱਚਿਆਂ ਦੀਆਂ ਐਕਟੀਵਿਟੀਆਂ ਦੇ ਖਰਚੇ ਨੇ, ਸਾਡੇ ਮੇਰੇ ਸਕੂਟਰ ਗੱਡੀ ਦੇ ਪੈਟਰੋਲ ਦੇ ਖਰਚੇ ਨੇ, ਉਹ ਅਸੀਂ ਇਕੱਲੀ ਸੈਲਰੀ 10-15 ਹਜ਼ਾਰ ਤੇ ਕਿਵੇਂ ਕੱਢ ਲਾਂਗੇ? ਨਹੀਂ ਕੱਢ ਸਕਦੇ।
ਇਹ ਫਿਰ ਤੁਸੀਂ ਆਪ ਬਣਾਉਂਦੇ ਹੋਗੇ?
ਹਾਂਜੀ, ਆਪ ਹੀ ਤਿਆਰ ਕਰਦੇ ਹਾਂ।
ਕੀ ਕੀ ਇਹਦੇ ਵਿੱਚ ਯੂਜ਼ ਕਰਦੇ ਹੋ?
ਇਹਦੇ ਵਿੱਚ ਮੈਂ ਖਸਖਸ, ਕਾਲੀ ਮਿਰਚ, ਸੌਂਫ, ਹਰੀ ਇਲਾਚੀ, ਮਗਜ, ਬਦਾਮ, ਕਾਜੂ, ਗੁਲਾਬ ਦੀਆਂ ਪੱਤੀਆਂ ਤੇ ਸ਼ੱਕਰ, ਗੁੜ ਵਾਲੀ ਸ਼ੱਕਰ ਯੂਜ਼ ਕਰਦੇ ਹਾਂ।
ਤੇ ਕਿੰਨਾ ਕੁ ਸਮਾਂ ਲੱਗ ਜਾਂਦਾ ਹੁੰਦਾ? ਘਰੋਂ ਹੀ ਪੂਰੀ ਤਿਆਰ ਕਰਕੇ ਲਿਆਉਣੀ ਪੈਂਦੀ ਹੋਊਗੀ ਸ਼ਰਦਾਈ?
1 ਤੋਂ 1.5 ਘੰਟਾ ਲੱਗਦਾ ਆ।
ਅੱਛਾ।
ਜ਼ੀਰਕਪੁਰ ਜਦੋਂ ਸੀਗੇ ਉਦੋਂ ਤਾਂ ਉੱਥੇ ਹੀ ਰਗੜਾ ਲਾਈਦਾ ਸੀ, ਕਿਉਂਕਿ ਉੱਥੇ ਉਹਨਾਂ ਕੀ ਰਗੜਾ ਲਾ ਕੇ ਸਮਾਪਤੀ ਹੋ ਜਾਂਦੀ ਸੀ। ਇੱਥੇ ਕੰਮ ਥੋੜਾ ਘੱਟ ਆ, ਉਹਦੇ ਕਰਕੇ ਫਿਰ ਘਰ ਤੋਂ ਇੱਕ ਰਗੜਾ ਲਾ ਕੇ ਲਿਆਈਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਨੂਰ ਬੱਚੋ ਤੁਹਾਡੇ ਨਾਲ, ਤਾਂ ਇੱਕ ਕਹਾਣੀ ਤੁਹਾਡੇ ਨਾਲ ਲੈ ਕੇ ਹਾਜ਼ਰ ਹਾਂ। ਜ਼ਿੰਦਗੀ ਦੇ ਵਿੱਚ ਟੁੱਟੇ ਉਹਨਾਂ ਲੋਕਾਂ ਲਈ ਜੋ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਟੁੱਟ ਜਾਂਦੇ ਨੇ, ਮੁੜ ਕੇ ਮਾਯੂਸ ਹੋ ਕੇ ਬੈਠ ਜਾਂਦੇ ਨੇ ਔਰ ਕਹਿੰਦੇ ਨੇ ਕਿ ਸਾਡੀ ਕਿਸਮਤ ਹੀ ਮਾੜੀ ਆ ਤੇ ਅੱਗੇ ਐਫਰਟ ਵੀ ਨਹੀਂ ਕਰਦੇ ਕਿਉਂਕਿ ਉਦਾਸ ਹੋ ਜਾਂਦੇ ਨੇ, ਰੱਬ ਤੋਂ ਸ਼ਿਕਾਇਤਾਂ ਕਰਨ ਲੱਗ ਜਾਂਦੇ ਨੇ। ਸੋ ਉਹਨਾਂ ਦੇ ਲਈ ਇਹ ਕਹਾਣੀ ਇੱਕ ਮੋਟੀਵੇਸ਼ਨ ਸਿੱਧ ਹੋਊਗੀ, ਜ਼ਿੰਦਗੀ ਦੇ ਵਿੱਚ ਇਹ ਗੱਲਾਂ ਉਹਨਾਂ ਦੇ ਕੰਮ ਆਉਣਗੀਆਂ ਜੋ ਮੈਂ ਅੱਜ ਭੈਣ ਦੇ ਨਾਲ ਕਰਨ ਜਾ ਰਹੀ ਹਾਂ। ਇਹ ਮੇਰੀ ਭੈਣ 3B2 ਦੇ ਵਿੱਚ ਨੇ ਜੀ ਔਰ ਸ਼ਰਦਾਈ ਲਗਾਉਂਦੇ ਨੇ। ਇੱਕੋ ਇੱਕ ਇਹ ਫੀਮੇਲ ਨੇ ਜਿਹੜੇ ਇੱਥੇ ਸ਼ਰਦਾਈ ਦਾ ਇਹਨਾਂ ਨੇ ਸ਼ੁਰੂ ਕੀਤਾ ਹੋਇਆ। ਅਦਰਵਾਈਜ਼ ਅਸੀਂ ਨਿਹੰਗ ਸਿੰਘ ਵੇਖੇ ਨੇ, ਪਰ ਇਹ ਮੇਰੀ ਭੈਣ ਆ, ਬੜੀ ਸਲਾਮ ਆ ਭੈਣ ਜੀ ਤੁਹਾਨੂੰ, ਤੁਸੀਂ ਇਕੱਲੇ ਜਾਣੇ ਇੱਥੇ ਕਰ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਠੀਕ ਠਾਕ ਹੋ ਜੀ ਤੁਸੀਂ?
ਚੜ੍ਹਦੀ ਕਲਾ ਭੈਣ ਜੀ, ਚੜ੍ਹਦੀ ਕਲਾ।
ਮੈਂ ਵੇਖਿਆ ਤੁਹਾਨੂੰ ਆਉਂਦੀ ਸੀਗੀ ਤੇ ਮੈਨੂੰ ਬਹੁਤ ਚੰਗਾ ਲੱਗਿਆ ਵੀ ਇੱਕ ਔਰਤ ਹੋ ਕੇ ਤੁਸੀਂ ਇੱਥੇ ਖੜ ਕੇ ਇਕੱਲੇ ਲੱਗੇ ਹੋਏ ਹੋ, ਇੰਨੀ ਹਿੰਮਤ ਤੇ ਹੌਸਲਾ ਕਿੱਥੋਂ ਆ ਗਿਆ?
ਪਾਤਸ਼ਾਹ ਦੀ ਮਿਹਰ ਆ, ਉਹਦਾ ਹੱਥ ਸਿਰ ਤੇ ਆ ਤੇ ਸਦਾ ਹੀ ਚੜ੍ਹਦੀ ਕਲਾ ਹੈ ਜੀ। ਇਹ ਹੌਸਲਾ ਸਭ ਉਹੀ ਬਖਸ਼ਦਾ ਹੈ।
ਕਿ ਕੀ ਸ਼ੁਰੂਆਤ ਕਿਵੇਂ ਹੋਈ, ਇਦਾਂ ਮਨ ਦੇ ਵਿੱਚ ਕਿਵੇਂ ਆਇਆ ਵੀ ਤੁਹਾਡੇ ਤੁਸੀਂ ਇਹ ਲਗਾਉਣਾ ਸੀਗਾ ਜਾਂ ਕੀ ਕਰਦੇ ਸੀ ਇਸ ਤੋਂ ਪਹਿਲਾਂ ਤੁਸੀਂ?
ਇਹ ਲੋਕਡਾਊਨ ਤੋਂ ਪਹਿਲਾਂ ਮੇਰਾ ਬੁਟੀਕ ਸੀ, ਉਹ ਬੰਦ ਹੋ ਗਿਆ। ਉਸ ਤੋਂ ਬਾਅਦ ਇੰਸਟੀਚਿਊਟ 'ਚ ਬੱਚਿਆਂ ਦਾ ਪਿਕ ਡ੍ਰੌਪ ਵੀ ਕੀਤਾ ਗੱਡੀਆਂ ਤੇ। ਉਸ ਤੋਂ ਬਾਅਦ ਉਹ ਟੈਂਡਰ ਕਿਸੇ ਹੋਰ ਕੋਲ ਚਲਾ ਗਿਆ। ਉਸ ਤੋਂ ਬਾਅਦ ਪਾਤਸ਼ਾਹ ਨੇ ਆਈਡੀਆ ਦਿੱਤਾ ਹੈ ਕਿ ਤੁਸੀਂ ਪ੍ਰਸ਼ਾਦਾ ਲਗਾ ਲਓ। ਮੈਂ ਪ੍ਰਸ਼ਾਦਾ ਲਗਾਇਆ। ਉਸ ਤੋਂ ਬਾਅਦ ਹੌਲੀ ਹੌਲੀ ਮਨ 'ਚ ਆਇਆ ਕਿ ਆਪਣੇ ਲੋਕ ਨਾ ਆਪਣਿਆਂ ਨੂੰ ਸਪੋਰਟ ਨਹੀਂ ਕਰਦੇ, ਪ੍ਰੈਫਰ ਨਹੀਂ ਕਰਦੇ। ਉਹ ਪ੍ਰਸ਼ਾਦਾ ਵੇਸਟ ਹੁੰਦਾ ਸੀ ਰੋਜ਼ ਬਹੁਤ।
ਅੱਛਾ ਜੀ।
ਫਿਰ ਸ਼ਰਦਾਈ ਦਾ ਕੰਮ ਪਾਤਸ਼ਾਹ ਦੀ ਮਿਹਰ ਨਾਲ ਸ਼ੁਰੂ ਕੀਤਾ।
ਤੇ ਕਿੰਨਾ ਕੁ ਟਾਈਮ ਹੋ ਗਿਆ ਦੀਦੀ ਇੱਥੇ ਤੁਹਾਨੂੰ ਲਾਉਂਦੇ?
ਮੈਂ ਨਾ ਲਾਉਂਦੀ ਸੀ ਇਸ ਤੋਂ ਪਹਿਲਾਂ ਜ਼ੀਰਕਪੁਰ VIP road ਤੇ, ਤੇ ਹੁਣ ਬੱਚਿਆਂ ਦੇ ਸਕੂਲ ਖੁੱਲ ਗਏ, ਇਸ ਕਰਕੇ ਦੁਬਾਰਾ ਮੈਨੂੰ ਵਾਪਸੀ ਕਰਨੀ ਇੱਥੇ ਪੈ ਗਈ ਹੈ। ਇਸ ਤੋਂ ਪਹਿਲਾਂ ਵੀ ਮੈਂ 3B2 ਚ ਹੀ ਲਗਾਉਂਦੀ ਸੀ ਤੇ ਜਾਂ ਅੰਬਾਂ ਦੇ ਬਾਗ ਦੇ ਕੋਲ ਆਪਣੇ ਇੱਥੇ ਲੋਕਲ ਹੀ ਮੋਹਾਲੀ 'ਚ।
ਤੇ ਇੱਥੇ ਫਿਰ ਜਿਵੇਂ ਹੁਣ ਧੁੱਪ ਹੁੰਦੀ ਆ ਜਾਂ ਮੰਨ ਲਓ ਡੇਲੀ ਜਿਵੇਂ ਤੁਸੀਂ ਸ਼ਰਦਾਈ ਬਣਾ ਕੇ ਲਿਆਉਂਦੇ ਹੋ, ਇੱਥੇ ਲੱਗ ਜਾਂਦੀ ਆ ਤੁਹਾਡੀ ਵਧੀਆ?
ਨਹੀਂ ਜੀ, ਵੇਸਟ ਵੀ ਹੁੰਦੀ ਹੈ ਕਾਫੀ, ਕਿਉਂਕਿ ਆਪਣੇ ਲੋਕਾਂ ਦੀ ਸਪੋਰਟ ਹੈ ਨਹੀਂ ਆਪਾਂ ਨੂੰ, ਤੇ ਫਿਰ ਗੁਰੂ ਘਰੇ ਦੇ ਦੇਈਦੀ ਹੈ ਜਾਂ ਕਿਤੇ ਐਵੇਂ ਕਿਸੇ ਨੂੰ ਪਿਲਾ ਦੇਈਦੀ ਹੈ ਕਿ ਚੀਜ਼ ਵੇਸਟ ਨਾ ਹੋਵੇ ਆਪਣੀ ਬਣੀ ਹੋਈ।
ਹੂੰ ਮਤਲਬ
ਜੀ। ਨਾਲ ਮੇਰਾ ਫਰੂਟ ਦਾ, ਮੈਂ ਫਰੂਟ ਚਾਟ ਦਾ ਵੀ ਸ਼ੁਰੂ ਕੀਤਾ ਹੈ। ਹਾਂਜੀ, ਸ਼ਰਦਾਈ ਦੇ ਨਾਲ ਹੀ। ਬਿਲਕੁਲ।
ਤੇ ਜਿਵੇਂ ਹੁਣ ਤੁਸੀਂ ਇਕੱਲੇ ਹੋ, ਤੁਹਾਡੇ ਬੱਚੇ ਵੀ ਨੇ ਤੇ ਪਰਿਵਾਰ 'ਚ, ਚਲੋ ਇੱਥੇ ਇਕੱਲੇ ਹੀ ਰਹਿੰਦੇ ਹੋ ਹਨਾ, ਪਿੱਛੋਂ ਤੁਸੀਂ I think ਤੁਸੀਂ ਦੱਸਿਆ ਸੀ ਵੀ ਗੁਰਦਾਸਪੁਰ ਤੋਂ, ਤੇ ਫਿਰ ਇਕੱਲੇ ਕਿਵੇਂ ਮੈਨੇਜ ਕਰਦੇ ਹੋ ਬੱਚਿਆਂ ਨੂੰ ਸਾਂਭਣਾ? ਤੁਸੀਂ ਕਹਿੰਦੇ ਮੈਂ ਸਕੂਲ ਛੱਡ ਕੇ ਆਨੀ, ਲੈ ਕੇ ਆਉਣੀ ਆ, ਤੇ ਕੰਮ ਤੇ ਵੀ ਨਹੀਂ ਇੰਪੈਕਟ ਪੈਂਦਾ ਉਹਦੇ ਨਾਲ? ਕਿਵੇਂ ਹੈਂਡਲ ਕਰਦੇ ਹੋ?
ਉਹ ਪਾਤਸ਼ਾਹ ਦੀ ਮਿਹਰ ਆ, ਮੇਰੇ ਤਾਂ ਸਦਾ ਹੀ ਚੜ੍ਹਦੀ ਕਲਾ ਜੀ। ਆਪਾਂ ਹਰ ਭਾਣੇ 'ਚ ਹੀ ਸੱਤ ਬਚਨ ਕਹਿ ਕੇ ਮੰਨੀਦਾ। 50 ਰੁਪਏ ਜੀ। ਹਰ ਭਾਣੇ 'ਚ ਹੀ ਸੱਤ ਬਚਨ ਕਹੀਦਾ ਹੈ, ਠੀਕ ਹੈ। ਉਹਦੀ ਮਿਹਰ ਆ, 1 ਵਜੇ ਤੱਕ ਇਹਨੂੰ ਖੋਲਦੀ ਆ, 1 ਵਜੇ ਬੰਦ ਕਰਕੇ ਜਾਂਦੀ ਆ ਬੱਚਿਆਂ ਦਾ ਸਕੂਲ ਤੋਂ ਲੈ ਕੇ, ਫਿਰ ਉਸ ਤੋਂ ਬਾਅਦ ਮੈਂ ਵਾਪਸੀ ਫਿਰ 2:30 ਵਜੇ 3 ਵਜੇ ਇੱਥੇ ਕਰ ਲੈਂਦੀ ਆ, ਫਿਰ ਰਾਤ 10 ਵਜੇ ਤੱਕ ਇੱਥੇ ਹੀ ਹੋਈਦਾ।
ਮਤਲਬ ਰਾਤ ਦੇ 10 ਵਜੇ ਤੱਕ?
ਹਾਂਜੀ।
ਇੱਥੇ ਸੇਫ ਮਹਿਸੂਸ ਹੁੰਦਾ ਤੁਹਾਨੂੰ, ਜਿਵੇਂ ਰਾਤ ਨੂੰ ਲੇਟ ਨਾਈਟ ਵੀ ਕਈ ਵਾਰ ਤੁਹਾਨੂੰ ਜਾਣਾ ਪੈਂਦਾ?
ਹਿੰਮਤ ਇੰਨੀ ਕੁ ਬਖਸ਼ੀ ਆ, ਪਰਵਾਹ ਹੀ ਕਿਸੇ ਦੀ ਕੋਈ ਨਹੀਂ ਆ। ਪਾਤਸ਼ਾਹ ਦੀ ਮਿਹਰ ਆ, ਕੋਈ ਚੱਕਰ ਹੀ ਨਹੀਂ।
ਕਿਉਂਕਿ ਬਹੁਤ ਸਾਰੀ ਹੁੰਦੀਆਂ ਨਾ ਵੀ ਕੁੜੀਆਂ ਵੀ ਡਰ ਲੱਗਦਾ, ਕਹਿੰਦੇ ਇੱਧਰ ਮਾਰਕੀਟ 'ਚ ਜੇ ਲੇਟ ਨਾਈਟ ਕੁੜੀ ਆਵੇ ਤੇ ਕਹਿੰਦੇ ਆਉਣਾ ਸਹੀ ਨਹੀਂ ਹੁੰਦਾ, ਗਲਤ ਹੁੰਦਾ ਇਹ ਚੀਜ਼ਾਂ ਤੇ।
ਗੁਰੂ ਪਾਤਸ਼ਾਹ ਤੋਂ ਬਿਨਾਂ ਕਿਸੇ ਦਾ ਡਰ ਹੀ ਨਹੀਂ ਜੀ, ਬਸ ਚੜ੍ਹਦੀ ਕਲਾ, ਸਿਰਫ ਉਹਦਾ ਡਰ ਆ, ਉਹਦਾ ਹੱਥ ਸਦਾ ਸਿਰ ਤੇ ਰਵੇ, ਬਾਕੀ ਕਿਸੇ ਦੀ ਪਰਵਾਹ ਨਹੀਂ, ਨਾ ਕਦੀ ਕੀਤੀ ਹੈ ਨਾ ਕਰਨੀ ਆ।
ਅੱਛਾ, ਜਦੋਂ ਤੁਸੀਂ ਜ਼ਿੰਦਗੀ ਦੇ ਵਿੱਚ ਤੁਹਾਡੇ ਨਾਲ ਹੋਇਆ, ਤੁਹਾਡਾ ਵਧੀਆ ਕੰਮ ਚੱਲ ਰਿਹਾ ਸੀ, ਲੋਕਡਾਊਨ ਤੁਸੀਂ ਟੁੱਟ ਗਏ ਇੱਕੋਦਮ ਹਨਾ, ਤੇ ਫਿਰ ਉਦੋਂ ਕਿਹੋ ਜਿਹਾ ਟਾਈਮ ਸੀ, ਉਹ ਟਾਈਮ ਕਿਵੇਂ ਨਿਕਲਿਆ ਤੁਹਾਡਾ ਤੇ ਅੱਜ ਆਹ ਦਿਨ ਕਿਵੇਂ ਆ ਗਏ?
ਭੈਣ ਜੀ, ਜਦੋਂ ਕੰਮ ਬਿਲਕੁਲ ਬੰਦ ਹੋ ਗਿਆ ਲੋਕਡਾਊਨ ਤੋਂ ਬਾਅਦ, ਟੁੱਟੇ ਉਦੋਂ ਵੀ ਨਹੀਂ, ਪਾਤਸ਼ਾਹ ਨੇ ਹਿੰਮਤ ਪੂਰੀ ਬਖਸ਼ੀ ਸੀ ਹੈ ਨਾ, ਉਹਦਾ ਹੱਥ ਸਿਰ ਤੇ ਸੀ, ਬਿਲਕੁਲ ਡੋਲੇ ਨਹੀਂ ਅੱਜ ਤੱਕ। ਪਰ ਇਹ ਕਿ ਔਖੇ ਦਿਨ ਵੇਖੇ, ਬੱਚਿਆਂ ਨੂੰ ਕੰਪਰੋਮਾਈਜ਼ ਕਰਨਾ ਪਿਆ ਪ੍ਰਸ਼ਾਦੇ ਪਾਣੀ ਨਾਲ, ਔਖਾ ਟਾਈਮ ਸੀਗਾ, ਪਰ ਪਾਤਸ਼ਾਹ ਨੇ ਕੱਢਤਾ ਉਹਦੇ ਭਾਣੇ ਚ ਆ, ਕਿਉਂਕਿ ਆਪਾਂ ਨੂੰ ਸਿਰਫ ਆਪਣਾ ਹੁਣ ਹੁਣ ਦਾ ਪਤਾ ਹੈ, ਗੁਰੂ ਪਾਤਸ਼ਾਹ ਨੂੰ ਸਾਡੇ ਆਉਣ ਵਾਲੇ ਟਾਈਮ ਦਾ ਵੀ ਪਤਾ ਹੁੰਦਾ ਹੈ। ਇਸ ਕਰਕੇ ਉਹਦੇ ਹਰ ਭਾਣੇ 'ਚ ਸੱਤ ਕਰਕੇ ਮੰਨੀਦਾ ਹੈ, ਕਿਉਂਕਿ ਜਦੋਂ ਉਹ ਟਾਈਮ ਨਿਕਲ ਜਾਂਦਾ ਉਸ ਤੋਂ ਬਾਅਦ ਪਤਾ ਲੱਗਦਾ ਵੀ ਨਹੀਂ ਆਹ ਹੋਇਆ ਸੀ ਤੇ ਬਹੁਤ ਵਧੀਆ ਹੋਇਆ ਸੀ, ਠੀਕ ਹੈ। ਇਸ ਕਰਕੇ ਸੱਤ ਕਰਕੇ ਮੰਨੀਦਾ, ਉਹਦੀ ਬੱਚੀ ਆ, ਉਹਨੇ ਸਿਰ ਤੇ ਹੱਥ ਰੱਖਿਆ ਆ, ਮੇਰੇ ਨਾਲੋਂ ਜ਼ਿਆਦਾ ਉਹਨੂੰ ਫਿਕਰ ਆ ਮੇਰੀ, ਇਸ ਕਰਕੇ ਉਹਨੇ ਜਿਹੜਾ ਕਾਰਜ ਕਰਾਉਣਾ ਉਹ ਕਰਾਈ ਜਾਂਦਾ ਹੈ। ਸਫਲਤਾ ਬਖਸ਼ਣੀ ਨਾ ਬਖਸ਼ਣੀ ਉਹਦੇ ਹੱਥ ਆ, ਉਹਨੇ ਸਭ ਕੁਝ ਕਰ ਦੇਣਾ ਹੈ। ਮੈਨੂੰ ਪਤਾ ਹੈ ਚੜ੍ਹਦੀ ਕਲਾ ਸੀ, ਚੜ੍ਹਦੀ ਕਲਾ ਹੈ ਤੇ ਚੜ੍ਹਦੀ ਕਲਾ ਹੀ ਰਹਿਣੀ ਆ ਭੈਣਾ।
ਕਿਆ ਬਾਤ ਹੈ। ਕਈ ਵਾਰ ਆਏ ਜੇ ਹੁੰਦਾ ਨਾ ਦੀਦੀ ਵੀ ਜਿਵੇਂ ਬੰਦੇ ਦਾ ਮਨ ਟੁੱਟ ਜਾਂਦਾ ਹੈ, ਹੁਣ ਬਾਹਰ ਰਹਿੰਦੇ ਆ ਨਾ ਤਾਂ ਸਾਡੇ ਖਰਚੇ ਪੂਰੇ ਹੁੰਦੇ ਨੇ, ਇੱਕ ਪਰਿਵਾਰ ਦੇ ਨਾਲ ਰਹਿਣਾ, ਹੁਣ ਕਈ ਵਾਰ ਹੁੰਦਾ ਨਾ ਕਿ ਇਹ ਸ਼ਹਿਰ 'ਚ ਮਨ ਨਹੀਂ ਲੱਗਦਾ, ਹੁਣ ਇਹ ਇੱਥੇ ਰਿਹਾ ਨਹੀਂ, ਹੁਣ ਇੱਥੇ ਵਾਪਸ ਹੀ ਚੱਲ ਜਾਈਏ, ਕਦੇ ਮਨ ਦੇ ਵਿੱਚ ਖਿਆਲ ਹੈ ਕਿ ਪਿੰਡ ਤੁਰ ਜਾਈਏ ਵਾਪਸ?
ਨਹੀਂ ਭੈਣ, ਕਦੀ ਨਹੀਂ ਆਇਆ, ਕਿਉਂਕਿ ਵਿਹਲੇ ਹੀ ਨਹੀਂ ਰਹੇ ਕਦੀ, ਤੇ ਮਨ 'ਚ ਖਿਆਲ ਕਿੱਥੋਂ ਆਊ? ਸਾਰਾ ਦਿਨ ਬਿਜ਼ੀ ਆ। ਸਵੇਰੇ 3 ਵਜੇ ਉੱਠਦੇ ਆ, 3 ਵਜੇ ਤੋਂ ਲੈ ਕੇ ਰਾਤ ਨੂੰ 11-12 ਵਜੇ ਤੱਕ ਬਿਜ਼ੀ ਆ। ਸਵੇਰੇ ਫਿਰ 3 ਵਜੇ ਉੱਠ ਜਾਣਾ, ਉਹੀ ਰੂਟੀਨ ਸ਼ੁਰੂ, ਬੱਚਿਆਂ ਨੂੰ ਤਿਆਰ ਕਰੋ।
ਘੰਟਿਆਂ ਦੀ ਨੀਂਦ ਬਸ?
3-4 ਘੰਟੇ ਦੀ ਵੀ ਨਹੀਂ ਨੀਂਦ ਹੁੰਦੀ।
ਹੂੰ।
ਪਾਤਸ਼ਾਹ ਜਾਣਦੇ ਨੇ ਜਿੰਨੀ ਵੀ ਆ, ਪਰ ਉਹਦੀ ਹਿੰਮਤ ਆ, ਪਾਤਸ਼ਾਹ ਬਾਣੀ ਬਾਣੇ ਨਾਲ ਜੋੜ ਕੇ ਰੱਖੇ, ਆਪਣੇ ਨਾਮ ਨਾਲ ਜੋੜ ਕੇ ਰੱਖੇ, ਆਪਣੇ ਲੜ ਲਾਈ ਰੱਖੇ, ਬਾਕੀ ਕੋਈ ਚੱਕਰ ਨਹੀਂ ਆ। ਕਿਉਂਕਿ ਦੁਨੀਆ ਤੇ ਆਏ ਆ, ਸੰਘਰਸ਼ ਕਰਾਂਗੇ ਤਾਂ ਵਧੀਆ ਹੈ। ਕੱਲ ਨੂੰ ਬੱਚਿਆਂ ਨੂੰ ਪਤਾ ਲੱਗਦਾ ਆ ਕਿ ਆਪਾਂ ਕਿਵੇਂ ਸਾਡੇ ਮਾਪਿਓ ਸੰਘਰਸ਼ਾਂ ਚੋਂ ਨਿਕਲੇ ਨੇ, ਹੈਨਾ? ਉਹਨਾਂ ਨੂੰ ਪੀੜ ਪਤਾ ਲੱਗਦੀ ਆ। ਕੱਲ ਨੂੰ ਬੱਚੇ ਜਿਹੜੀ ਲਾਈਵ ਡੈਮੋ ਵੇਖ ਕੇ ਸਿਆਣੇ ਹੁੰਦੇ ਨੇ, ਉਹ ਦੱਸਣ ਨਾਲ ਫਰਕ ਨਹੀਂ ਪੈਂਦਾ, ਜਿਹੜਾ ਲਾਈਵ ਵੇਖਣ ਨਾਲ ਫਰਕ ਪੈਂਦਾ। ਉਹ ਬੱਚੇ ਹੁਣ ਸਾਨੂੰ ਦੇਖ ਰਹੇ ਨੇ ਵੀ ਅਸੀਂ ਕਿਵੇਂ ਸਾਰਾ ਸਾਰਾ ਦਿਨ ਮਿਹਨਤ ਕਰ ਰਹੇ ਆ, ਰੈਸਟ ਨਹੀਂ ਮਿਲਦੀ, ਜੋ ਵੀ ਹੈ ਨਾ, ਤੇ ਉਹ ਬੱਚੇ ਆਪ ਹੀ ਸਿਆਣੇ ਹੋ ਜਾਂਦੇ ਨੇ।
ਕਦੇ ਹੁੰਦਾ ਨਹੀਂ ਦੀਦੀ ਮਨ 'ਚ ਏਦਾਂ ਨਹੀਂ ਹੋਇਆ ਕਿ ਯਾਰ ਨੌਕਰੀ ਕਰ ਲੈਂਦੇ ਆ ਤੇ ਬੱਝਵੀਂ ਸੈਲਰੀ ਆਊਗੀ, ਟੈਨਸ਼ਨ ਫ੍ਰੀ, 8 ਘੰਟੇ ਕੰਮ ਕਰੀਏ, ਆਏ ਆਏ ਨਹੀਂ ਮਨ 'ਚ ਫਿਰ ਕਿ ਆਪਣਾ ਕਰਨ ਦਾ ਕਿਉਂ ਸੋਚਿਆ?
ਬੱਝਵੀਂ ਸੈਲਰੀ ਨੂੰ ਭੈਣ ਕੀ ਕਰਾਂਗੇ? ਘਰਾਂ ਦੇ ਕਿਰਾਏ ਇੰਨੇ ਨੇ, ਰੋਟੀ ਪਾਣੀ ਦਾ ਖਰਚਾ ਇੰਨਾ, ਤੇ ਸੈਲਰੀ ਦੇ ਸਿਰ ਤੇ ਤਾਂ ਘਰ ਨਹੀਂ ਚੱਲ ਸਕਦਾ।
ਹਾਂ। ਹੂੰ।
ਬੱਚਿਆਂ ਨੂੰ ਪੜਾਉਣਾ, ਬੱਚਿਆਂ ਦੀਆਂ ਐਕਟੀਵਿਟੀਆਂ ਦੇ ਖਰਚੇ ਨੇ, ਸਾਡੇ ਮੇਰੇ ਸਕੂਟਰ ਗੱਡੀ ਦੇ ਪੈਟਰੋਲ ਦੇ ਖਰਚੇ ਨੇ, ਉਹ ਅਸੀਂ ਇਕੱਲੀ ਸੈਲਰੀ 10-15 ਹਜ਼ਾਰ ਤੇ ਕਿਵੇਂ ਕੱਢ ਲਾਂਗੇ?
ਹੂੰ।
ਨਹੀਂ ਕੱਢ ਸਕਦੇ।
ਹੂੰ।
ਇਸੇ ਕਰਕੇ ਤਾਂ 22-22 ਘੰਟੇ, 20-20 ਘੰਟੇ ਮਿਹਨਤ ਕਰ ਰਹੇ ਹਾਂ।
ਇਹ ਫਿਰ ਤੁਸੀਂ ਆਪ ਬਣਾਉਂਦੇ ਹੋਗੇ?
ਹਾਂਜੀ, ਆਪ ਹੀ ਆਪ ਹੀ ਤਿਆਰ ਕਰਦੇ ਹਾਂ।
ਕੀ ਕੀ ਇਹਦੇ ਵਿੱਚ ਯੂਜ਼ ਕਰਦੇ ਹੋ?
ਇਹਦੇ ਵਿੱਚ ਮੈਂ ਖਸਖਸ, ਕਾਲੀ ਮਿਰਚ, ਸੌਂਫ, ਹਰੀ ਇਲਾਚੀ, ਮਗਜ, ਬਦਾਮ, ਕਾਜੂ, ਗੁਲਾਬ ਦੀਆਂ ਪੱਤੀਆਂ ਤੇ ਸ਼ੱਕਰ, ਗੁੜ ਵਾਲੀ ਸ਼ੱਕਰ ਯੂਜ਼ ਕਰਦੇ ਹਾਂ।
ਹੂੰ। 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 ਤੇ ਕਿੰਨਾ ਕੁ ਸਮਾਂ ਲੱਗ ਜਾਂਦਾ ਹੁੰਦਾ? ਘਰੋਂ ਹੀ ਪੂਰੀ ਤਿਆਰ ਕਰਕੇ ਲਿਆਉਣੀ ਪੈਂਦੀ ਹੋਊਗੀ ਸ਼ਰਦਾਈ?
1 ਤੋਂ 1.5 ਘੰਟਾ ਲੱਗਦਾ ਆ।
ਅੱਛਾ।
ਜ਼ੀਰਕਪੁਰ ਜਦੋਂ ਸੀਗੇ ਉਦੋਂ ਤਾਂ ਉੱਥੇ ਹੀ ਰਗੜਾ ਲਾਈਦਾ ਸੀ, ਕਿਉਂਕਿ ਉੱਥੇ ਉਹਨਾਂ ਕੀ ਰਗੜਾ ਲਾ ਕੇ ਸਮਾਪਤੀ ਹੋ ਜਾਂਦੀ ਸੀ।
ਹਾਂ।
ਇੱਥੇ ਕੰਮ ਥੋੜਾ ਘੱਟ ਆ, ਉਹਦੇ ਕਰਕੇ ਫਿਰ ਘਰ ਤੋਂ ਇੱਕ ਰਗੜਾ ਲਾ ਕੇ ਲਿਆਈਦਾ।
ਹੂੰ।
ਹਾਂਜੀ।
ਤੇ ਇੱਥੇ ਫਿਰ ਤੁਸੀਂ ਨਜ਼ਦੀਕ ਹੀ ਰਹਿੰਦੇ ਹੋਗੇ?
ਨਜ਼ਦੀਕ, ਜਦੋਂ ਕੰਮ ਕਰਨਾ ਉਦੋਂ ਨਜ਼ਦੀਕ ਕੀ ਤੇ ਦੂਰ ਕੀ।
ਇਹ ਵੀ ਹੁੰਦਾ ਨਾ ਕਈ ਵਾਰ ਤਾਂ ਜਿਵੇਂ ਹੁੰਦਾ ਕਿ ਲੋਕੇਸ਼ਨ ਦੇ ਹਿਸਾਬ ਨਾਲ ਬੰਦੇ ਨੂੰ ਬਦਲਣਾ ਪੈਂਦਾ।
ਬਿਲਕੁਲ ਬਿਲਕੁਲ। ਨਹੀਂ ਨਹੀਂ ਨਹੀਂ, ਉਹ ਕੋਈ ਫਰਕ ਨਹੀਂ ਹੈ। ਜਦੋਂ ਕੰਮ ਕਰਨਾ ਹੀ ਹੈ ਉਦੋਂ ਕੋਈ ਕੁਝ ਵੀ ਦੂਰ ਨਹੀਂ, ਕੁਝ ਵੀ ਨੇੜੇ ਨਹੀਂ, ਕੁਝ ਵੀ ਔਖਾ ਨਹੀਂ, ਕੁਝ ਵੀ ਸੌਖਾ ਨਹੀਂ।
ਅੱਛਾ, ਤੁਹਾਡੇ ਤੁਹਾਡੇ ਹਸਬੈਂਡ ਦੀ ਕੀ ਸਪੋਰਟ ਹੈਗੀ ਹੈ ਤੁਹਾਨੂੰ ਇਹਦੇ ਪਿੱਛੇ ਵੀ ਕੁਛ?
ਪਾਤਸ਼ਾਹ ਦੀ ਮਿਹਰ ਆ ਬਸ। ਬਿਲਕੁਲ ਬਿਲਕੁਲ, ਬਹੁਤ ਸਪੋਰਟ ਆ ਜੀ। ਉਹ ਪਿੱਛੇ ਹੁਣ ਜਿਵੇਂ ਘਰ ਦੇ ਵੀ ਕੰਮ ਹੁੰਦੇ ਨੇ, ਤੁਹਾਨੂੰ ਪਤਾ ਹੈ, ਮਤਲਬ ਸਪੋਰਟ ਹੈ ਤਾਂ ਹੀ ਤਾਂ ਕਾਰਜ ਚੱਲ ਰਹੇ ਨੇ।
ਮਤਲਬ ਦੋਨਾਂ ਦੀ ਇੱਕ ਦੂਜੇ ਨੂੰ ਸਪੋਰਟ ਹੈ, ਇਹ ਕਹਿ ਕੇ ਚੱਲੀਏ ਆਪਾਂ ਹਨਾ, ਤੇ ਹੋਣੀ ਵੀ ਚਾਹੀਦੀ ਹੈ ਨਾ, ਆਪਾਂ ਕਹਿ ਲਈਏ ਵੀ।
ਬਿਲਕੁਲ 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 ਹੈ ਜੀ, ਹੈ ਜੀ, ਹੈ ਜੀ। ਕਿਉਂਕਿ ਦੋਵੇਂ ਜੀ ਕਮਾਵਾਂਗੇ ਤਾਂ ਹੀ ਕੱਲ ਨੂੰ ਬੱਚਿਆਂ ਦੀ ਵਧੀਆ ਪਰਵਰਿਸ਼ ਕਰ ਸਕਾਂਗੇ।
ਹਾਂ।
ਇੱਕ ਦੇ ਘਰ ਸਿਰ ਤੇ ਤਾਂ ਘਰ ਚੱਲਦੇ ਨਹੀਂ।
ਹੂੰ। ਨਹੀਂ, ਬਿਲਕੁਲ ਇਹੀ ਹੁੰਦਾ ਨਾ, ਆਪਾਂ ਇੱਕ ਚੀਜ਼ ਕਹਿੰਦੇ ਨਾ, ਆਪਾਂ ਬੋਝ ਸਿੱਟਦੇ ਨੇ ਕਿ ਮੁੰਡਾ ਕੰਮ ਕਰੇ ਤੇ ਕੁੜੀ ਐਵੇਂ ਹੀ ਰਵੇ, ਤੇ ਜੇ ਮੈਨੂੰ ਲੱਗਦਾ ਵੀ ਦੋਨੇ ਇਕੱਠੇ ਰਲ ਕੇ ਕਰਨ ਤਾਂ ਜ਼ਿੰਦਗੀ 'ਚ ਉਹ ਸੁਪਨੇ ਵੀ ਪੂਰੇ ਕਰ ਸਕਦੇ ਨੇ ਵੀ ਜਿਹੜੇ ਉਹ ਕਰਨਾ ਚਾਹੁੰਦੇ ਨੇ।
ਹਾਂਜੀ, ਬਿਲਕੁਲ ਬਿਲਕੁਲ
ਇਹ ਤਾਂ ਮੁੰਡੇ ਤੇ ਵੀ ਪ੍ਰੈਸ਼ਰ ਰਹਿੰਦਾ।
ਬਿਲਕੁਲ ਬਿਲਕੁਲ ਬਿਲਕੁਲ, ਉਹ ਤਾਂ ਹੈ, ਕਿਉਂਕਿ ਇਹ ਆ ਕਿ ਚਲੋ ਬੱਚਿਆਂ ਦੀ ਲਾਈਫ ਵਧੀਆ ਸੈੱਟ ਹੋ ਜਾਏਗੀ ਕੱਲ ਨੂੰ।
ਹੂੰ। ਤੁਹਾਡੇ ਬੱਚੇ ਬੇਟੀਆਂ ਨੇ?
ਉਹਦੇ ਮੇਰੀਆਂ ਦੋ ਬੇਟੀਆਂ ਨੇ ਜੀ।
ਕਿਆ ਬਾਤ ਹੈ, ਫਿਰ ਤਾਂ ਤੁਸੀਂ ਕਰਮਾਂ ਵਾਲੇ ਹੋ ਵੀ ਧੀਆਂ ਦਿੱਤੀਆਂ ਰੱਬ ਨੇ ਤੁਹਾਨੂੰ।
ਮੈਂ ਧੀਆਂ ਮੰਗ ਕੇ ਲਈਆਂ ਪਾਤਸ਼ਾਹ ਤੋਂ। ਮੈਂ ਬਹੁਤ ਕਰਮਾਂ ਵਾਲੀ ਹਾਂ ਕਿ ਮੈਨੂੰ ਪਾਤਸ਼ਾਹ ਨੇ ਮੂੰਹ ਮੰਗੀਆਂ ਮੁਰਾਦਾਂ ਦਿੱਤੀਆਂ।
ਅੱਛਾ। ਹੂੰ। ਹੂੰ।
ਮੈਂ ਦੋਵੇਂ ਧੀਆਂ ਅਰਦਾਸਾਂ ਨਾਲ ਲਈਆਂ ਨੇ।
ਅੱਛਾ, ਤੇ ਉਹ ਫਿਰ ਤੁਹਾਡੇ ਨਾਲ ਆਉਂਦੀਆਂ ਇੱਥੇ, ਵੇਖਦੀਆਂ ਕਿ ਮੰਮਾ ਏਦਾਂ ਕਰਦੇ ਆ?
ਹਾਂਜੀ, ਡੇਲੀ ਆਉਂਦੀਆਂ ਨੇ। ਅੱਜ ਥੋੜੀ ਬੇਟੀ, ਵੱਡੀ ਬੇਟੀ ਦੀ ਥੋੜੀ ਜਿਹੀ ਤਬੀਅਤ ਠੀਕ ਨਹੀਂ ਸੀ ਤੇ ਉਹਨੂੰ ਮੈਂ ਘਰ ਭੇਜਿਆ।
ਹੂੰ।
ਵੈਸੇ ਡੇਲੀ 2 ਵਜੇ ਤੋਂ ਬਾਅਦ ਮੇਰੇ ਨਾਲ ਇੱਥੇ ਹੀ ਹੁੰਦੀਆਂ ਨੇ ਰਾਤ 10 ਵਜੇ ਤੱਕ।
ਅੱਛਾ ਦੀਦੀ, ਜਿਵੇਂ ਹੁਣ ਰਿਸ਼ਤੇਦਾਰਾਂ ਦੀ ਆਪਾਂ ਗੱਲ ਕਰੀਏ, ਤੁਹਾਨੂੰ ਰਿਸ਼ਤੇਦਾਰਾਂ ਦੀ ਕੋਈ ਸਪੋਰਟ ਹੈਗੀ ਪਿੱਛੇ?
ਹੈ ਕੋਈ ਕਿ?
ਕਿਸੇ ਦੀ ਕੋਈ ਸਪੋਰਟ ਨਹੀਂ, ਸਿਰਫ ਗੁਰੂ ਪਾਤਸ਼ਾਹ ਦੀ ਸਪੋਰਟ ਆ। ਉਹਦੀ ਸਪੋਰਟ ਦੇ ਨਾਲ ਹੀ ਮੈਂ ਉੱਡੀ ਫਿਰਦੀ ਆ ਬਸ।
ਨਹੀਂ, ਕਈ ਕਹਿ ਵੀ ਦਿੰਦੇ ਨੇ ਨਾ ਵੀ ਤੁਸੀਂ ਕਿੱਦਾਂ ਵੀ ਤੁਸੀਂ ਕੰਮ ਸ਼ੁਰੂ ਕਰਿਆ ਨਾ ਇੱਥੇ, ਹੌਸਲਾ ਤਾਂ ਕੀ ਦੇਣਾ ਹਨਾ, ਤਾਰੀਫ ਤਾਂ ਕੀ ਕਰਨੀ ਆ, ਉਹ ਫਿਰ ਹੋਰ ਡਿਮੋਰਲਾਈਜ਼ ਕਰਨ ਲੱਗ ਜਾਂਦੇ ਨੇ।
ਨਹੀਂ, ਮੈਂ ਪਾਤਸ਼ਾਹ ਦੀ ਮਿਹਰ ਆ, ਬਸ ਉਹਦੇ ਆਸਰੇ ਉੱਡਦੀ ਆ, ਉਹਦੇ ਤੇ ਹੀ ਮੈਨੂੰ ਮਾਣ ਆ, ਬਸ ਉਹਦੇ ਆਸਰੇ ਨਾਲ ਹਰ ਥਾਂ ਤੁਰੀ ਫਿਰਦੀ ਆ ਤੇ ਕਾਰਜ ਵੀ ਉਹਦੇ ਆਸਰੇ ਨਾਲ ਹੀ ਮੇਰੇ ਰਾਸ ਹੋ ਰਹੇ ਨੇ ਸਾਰੇ।
ਹੂੰ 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 ਹੂੰ। ਇੱਥੇ ਤੁਰੇ ਜਾਂਦੇ ਦੇਖਦੇ ਹੋ ਦੁਨੀਆਦਾਰੀ ਹਨਾ, ਬਹੁਤ ਸਾਰੇ ਲੋਕਾਂ ਦੇ ਨਾਲ ਤੁਹਾਡਾ ਵਾਹ ਪੈਂਦਾ, ਕੋਈ ਚੰਗਾ ਮਾੜਾ ਕੋਈ ਏਦਾਂ ਦਾ ਕੋਈ ਤਜਰਬਾ ਹੋਵੇ?
ਕੋਈ ਤਜਰਬਾ ਖਿੱਚਣ ਨਹੀਂ ਆ, ਇੱਕ ਹੀ ਤਜਰਬਾ ਹੈ ਕਿ ਸਾਨੂੰ ਜਿੰਨਾ ਟਾਈਮ ਮੈਨੂੰ ਹੋ ਗਿਆ ਇੱਥੇ ਕੰਮ ਕਰਦਿਆਂ ਨੂੰ ਰੋਡ ਤੇ, ਹੈ ਨਾ, ਸਾਡੀਆਂ ਲੱਤਾਂ ਖਿੱਚਣ ਵਾਲੇ ਸਾਡੇ ਆਪਣੇ ਨੇ, ਕੋਈ ਬੇਗਾਨਾ ਨਹੀਂ।
ਬਿਲਕੁਲ, ਉਹ ਮੈਂ ਗੱਲ ਕਹਿਣ ਹੀ ਲੱਗੀ ਸੀ, ਤੁਸੀਂ ਕਹਿਣ ਤੋਂ ਪਹਿਲਾਂ ਹੀ ਬੋਲ ਦਿੱਤੀ ਤੇ।
ਬਸ ਬਿਲਕੁਲ ਬਿਲਕੁਲ, ਸਾਡੀਆਂ ਲੱਤਾਂ ਖਿੱਚਣ ਵਾਲੇ ਸਾਡੇ ਆਪਣੇ ਹੀ ਨੇ, ਹੋਰ ਕੋਈ ਨਹੀਂ ਆ।
ਹੂੰ
ਕਿਉਂਕਿ ਜੇ ਕਿਰਤ ਕਰਦੇ ਆ ਤਾਂ ਕਰ ਨਹੀਂ ਦਿੰਦੇ, ਤੇ ਜੇ ਭੁੱਖੇ ਆ ਤਾਂ ਕੋਈ ਦਿੰਦਾ ਨਹੀਂ।
ਹੂੰ ਹੂੰ। ਕੋਈ ਮਦਦ ਨਹੀਂ ਕਰਦਾ, ਲੋਕੀ ਸਲਾਹ ਦੇਣ ਜ਼ਰੂਰ ਆ ਜਾਂਦੇ ਨੇ ਜੇ ਆਪਾਂ ਕਿਸੇ ਨੂੰ ਕਹੀਏ ਸਲਾਹ।
ਆਪਾਂ ਕਿਸੇ ਤੋਂ ਮਦਦ ਨਹੀਂ ਮੰਗਦੇ, ਸਿਰਫ ਇੱਕ ਬੇਨਤੀ ਕਰਦੇ ਆ ਕਿ ਜਿਹੜਾ ਕਾਰਜ ਸ਼ੁਰੂ ਕੀਤਾ ਆ, ਜਿਹੜੀ ਕਿਰਤ ਕਰਦੇ ਆ, ਉਹਦੇ ਚ ਆ ਕੇ ਸਾਡਾ ਹਿੱਸਾ ਪਾਓ, ਸਾਡੇ ਕੋਲ ਛਕੋ ਆ ਕੇ।
ਉਹਦੇ ਹੂੰ
ਰਹਿਤ ਚ ਅਸੀਂ ਰਹਿ ਕੇ ਸਾਰਾ ਕੁਝ ਵਰਤਾਰਾ ਵਰਤਾਉਂਦੇ ਆ, ਹੈਨਾ, ਸੁੱਚਮ ਰੱਖ ਕੇ, ਪੂਰੀ ਝੂਠ ਤੋਂ ਰਹਿਤ ਹੋ ਕੇ ਸਾਰਾ ਕੁਝ ਸੁੱਚੇ ਤਰੀਕੇ ਨਾਲ ਅਸੀਂ ਤਿਆਰ ਕਰਦੇ ਆ, ਹਰ ਚੀਜ਼ ਵਰਤਾਉਂਦੇ ਵੀ ਸੁੱਚੇ ਤਰੀਕੇ ਨਾਲ ਆ, ਹੈਨਾ, ਪੂਰੀ ਰਹਿਤ ਚ ਰਹਿ ਕੇ, ਤੇ ਸਿਰਫ ਇਹੀ ਤੁਹਾਨੂੰ ਤੁਹਾਡੀ ਸਪੋਰਟ ਆ ਬਾਕੀ।
ਹੂੰ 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 ਹੂੰ। ਕਿਉਂਕਿ ਆਹੀ ਚੀਜ਼ਾਂ ਹੀ ਚਾਹੀਦੀਆਂ ਹੁੰਦੀਆਂ ਨੇ, ਹਰ ਚੀਜ਼ ਸੁੱਚਮ ਦੇ ਵਿੱਚ ਚਾਹੀਦੀ ਹੁੰਦੀ ਹੈ ਹਨਾ।
ਬਿਲਕੁਲ ਬਿਲਕੁਲ
ਤੇ ਜਿਵੇਂ ਹੁਣ ਇੱਥੇ ਹੋਰ ਬਹੁਤ ਸਾਰੇ ਲੋਕ ਦੁਕਾਨਾਂ ਕਰਦੇ ਨੇਗੇ, ਚਲੋ ਕਈ ਸਫਾਈ ਵੀ ਨਹੀਂ ਕਰਦੇ ਹਨਾ, ਲੋਕੀ ਉੱਧਰ ਖਾਂਦੇ ਪੀਂਦੇ ਨੇ, ਤਾਂ ਫਿਰ ਮੈਨੂੰ ਲੱਗਦਾ ਹੈ ਕਿ ਤੁਸੀਂ ਥੋੜਾ ਜਿਹਾ ਸਪੋਰਟ ਕਰਿਆ ਕਰੋ, ਕਿਉਂਕਿ ਸਾਡੇ ਪੰਜਾਬੀ, ਸਾਡੀ ਪੰਜਾਬੀ ਕੌਮ ਹੀ ਇਦਾਂ ਦੀ ਹੈ, ਜਦੋਂ ਕੋਈ ਵੀ ਸ਼ੁਰੂਆਤ ਕਰਦਾ ਤਾਂ ਸਾਰੇ ਹੀ ਆਉਂਦੇ ਨੇ ਹਨਾ, ਜੇ ਕਹੀਏ ਤਾਂ ਰਿਸਪੌਂਸ ਵਧੀਆ ਆਉਂਦਾ ਗਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਜੇ ਹੁਣ ਆਪਾਂ ਬਾਹਰਲੇ ਮੁਲਕਾਂ ਦੀ ਗੱਲ ਕਰ ਲਈਏ, ਉੱਥੇ ਜਾ ਕੇ ਵੀ ਸਾਡੇ ਨੌਜਵਾਨ ਮੁੰਡੇ ਕੁੜੀਆਂ ਸਟਰਗਲ ਕਰਦੇ ਨੇ, ਤਾਂ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਆ, ਉੱਥੇ ਜਾ ਕੇ ਵੀ ਆਪਾਂ ਮਿਹਨਤ ਮਜ਼ਦੂਰੀ ਕਰਦੇ ਆ, ਇੱਥੇ ਅਸੀਂ ਸ਼ਰਮ ਮਹਿਸੂਸ ਕਰਦੇ ਆ। ਕਿਉਂ ਕਰਦੇ ਆ? ਕਿਉਂਕਿ ਅਸੀਂ ਲੋਕਾਂ ਵੱਲ ਵੇਖ ਲੈਂਦੇ ਆ, ਹਾਏ ਲੋਕ ਕੀ ਕਹਿਣਗੇ, ਪਰ ਲੋਕਾਂ ਨੇ ਖਾਣ ਨੂੰ ਥੋੜੀ ਦੇਣ ਆਉਣਾ।
ਹਾਂ
ਤੁਸੀਂ ਉੱਥੇ ਮਿਹਨਤ ਕਰਦੇ ਹੋ, ਤੁਸੀਂ ਇੱਥੇ ਆਪਣੀ ਕਿਰਤ ਕਰੋ, ਕੋਈ ਰੋਕਦਾ ਹੈ ਤੁਹਾਨੂੰ?
ਹਾਂ,
ਆਪਣੀ ਜਿੰਨੀ ਮਜ਼ਦੂਰੀ ਉੱਥੇ ਕਰਦੇ ਹੋ, ਇੱਥੇ ਬਹਿ ਕੇ ਕਰੋ, ਨਾਲੇ ਆਪਦੇ ਪਰਿਵਾਰਾਂ 'ਚ ਰਹੋ, ਨਾਲੇ ਆਪਣੇ ਪੰਜਾਬ ਨੂੰ ਸਵਰਗ ਬਣਾਈਏ ਹੌਲੀ ਹੌਲੀ ਸਾਰੇ ਰਲ ਮਿਲ ਕੇ ਭੈਣ ਭਰਾ, ਹੈ ਨਾ।
ਬਿਲਕੁਲ ਸਹੀ ਗੱਲ।
ਤੇ ਮੇਰਾ ਤਾਂ ਇਹੀ ਸੁਨੇਹਾ ਆ ਵੀ ਜਿੰਨੀ ਮਿਹਨਤ ਤੁਸੀਂ ਉੱਥੇ ਕਰਨੀ, ਆਪਣੀ ਇੱਥੇ ਰਹਿ ਕੇ ਕਰੋ, ਨਾਲੇ ਆਪਦੇ ਘਰਾਂ 'ਚ ਰਹੋਗੇ, ਆਪਦੇ ਮਾਪਿਓ ਦੀ ਸੇਵਾ ਕਰ ਸਕੋਗੇ।
ਹੂੰ ਹੂੰ। ਬਸ ਸਾਡੇ 'ਚ ਨਾ ਇੱਕ ਈਗੋ ਵੜ ਗਈ, ਸਾਡੇ 'ਚ ਐਂ ਹੋ ਗਿਆ ਵੀ ਦਿਖਾਵੇ ਜੋਗੇ ਅਸੀਂ ਰਹਿ ਗਏ, ਚਾਹੇ ਪੱਲੇ ਸਾਡੇ ਕੱਖ ਨਾ ਹੋਵੇ, ਉੱਤੋਂ ਕੱਪੜੇ ਲੀੜੇ ਪਾਏ ਜੀ, ਅਸੀਂ ਤਾਂ ਪਤਾ ਨਹੀਂ ਕੀ ਆ, ਉਹ ਚਾਹੇ ਸਾਡੀ ਜੇਬ 'ਚ 10 ਰੁਪਏ ਵੀ ਨਾ ਹੋਣ, ਅਸੀਂ ਇਹ ਚੀਜ਼ਾਂ ਕਰਨ ਲੱਗ ਗਏ ਲੋਕ।
ਬਿਲਕੁਲ। ਬਾਹਰ ਜਾ ਕੇ ਨਾ ਭੈਣੇ ਗੱਲ ਇਹ ਆ, ਹੁਣ ਬਾਹਰ ਜਾ ਕੇ ਜਿਹੜੇ ਵੀ ਬਾਹਰ ਜਾਂਦੇ ਨੇ, ਹੁਣ ਉਹਨਾਂ ਨੂੰ ਪਤਾ ਹੈ ਕਿ ਪਿੱਛੇ ਕੋਈ ਵੀਜ਼ਾ ਲਵਾ ਕੇ ਇੰਨੀ ਮਹਿੰਗੀ ਟਿਕਟ ਖਰੀਦੂ ਤੇ ਪਿੱਛੇ ਦੇਖਣ ਜਾਊ, ਉਹ ਕੁਝ ਵੀ ਫੁਕਰੀ ਮਾਰ ਦੇਣ, ਅਸੀਂ ਆਹ ਕਰਦੇ ਜੀ ਉਹ ਕਰਦੇ, ਕਿਸੇ ਨੇ ਦੇਖਣ ਥੋੜੀ ਜਾਣਾ ਹੈ।
ਹਾਂ
ਇੱਥੇ ਇਹ ਆ ਕਿ ਜੇ ਅਸੀਂ ਐਵੇਂ ਕਿਰਤ ਕਰਾਂਗੇ, ਰੋਡ ਤੇ ਕੁਝ ਲਾ ਕੇ ਬੈਠਾਂਗੇ ਤੇ ਸਾਰੇ ਵੇਖਣਗੇ, ਲੋਕਾਂ ਨੂੰ ਪਤਾ ਚੱਲੇਗਾ, ਸਾਨੂੰ ਇਹ ਸ਼ਰਮ ਮਾਰਦੀ ਹੈ।
ਹੂੰ
ਪਰ ਲੋਕਾਂ ਦੀ ਸ਼ਰਮ ਕੀ ਕਰਨੀ, ਘਰ ਤਾਂ ਅਸੀਂ ਆਪਦਾ ਵੇਖਣਾ, ਅਸੀਂ ਲੋਕਾਂ ਨੂੰ ਕੀ ਕਹਿਣਾ।
ਬਿਲਕੁਲ। ਹੂੰ।
ਉਹੀ ਹੈ ਨਾ, ਆਪਾਂ ਸਾਰੀ ਜ਼ਿੰਦਗੀ ਲੋਕਾਂ ਲਈ ਕੱਢ ਦਿੰਦੇ ਆ ਸੋਚ ਕੇ, ਤੇ ਐਂਡ ਤੇ ਉਹ ਲੋਕ ਸਾਡੇ ਮਗਰ ਵੀ ਨਹੀਂ ਆਉਂਦੇ।
ਨਹੀਂ ਆਉਂਦੇ, ਨਹੀਂ ਆਉਂਦੇ।
ਚਾਰ ਬੰਦੇ ਵੀ ਇਕੱਠੇ ਕਰਨੇ ਔਖੇ ਹੋ ਜਾਂਦੇ ਆ।
ਬਿਲਕੁਲ ਬਿਲਕੁਲ ਭੈਣੇ, ਐਵੇਂ ਹੀ ਆ। ਇਸ ਕਰਕੇ ਮੈਨੂੰ ਤੇ ਮੇਰਾ ਜੋ ਮੇਰੀ ਸੋਚ ਹੈ, ਅਗਰ ਤੁਸੀਂ ਆਪਦੀ ਟੇਕ ਪੱਕੀ ਰੱਖੋਗੇ, ਚਾਹੇ ਤੁਸੀਂ ਮੰਦਿਰ ਜਾਓ, ਮਸਜਿਦ ਜਾਓ, ਗੁਰਦੁਆਰੇ ਜਾਓ, ਚਰਚ ਜਾਓ, ਕਿਤੇ ਵੀ ਜਾਓ, ਜਾਣਾ ਵਰਜਿਤ ਨਹੀਂ ਆ।
ਹਾਂ।
ਜਿਹੜਾ ਜਿਹੜੇ ਧਰਮ ਨੂੰ ਵੀ ਮੰਨਦਾ ਆ, ਉਹ ਆਪਣੀ ਟੇਕ ਇੱਕ ਜਗ੍ਹਾ ਰੱਖੋਗੇ ਤੇ ਤੁਹਾਡੇ ਸਾਰੇ ਕਾਰਜ ਰਾਸ ਹੋਣਗੇ।
ਹਾਂ।
ਜਦੋਂ ਆਪਾਂ ਥਾਂ ਥਾਂ ਸਿਰ ਝੁਕਾਉਂਦੇ ਆ, ਥਾਂ ਥਾਂ ਟੇਕਾ ਰੱਖਦੇ ਆ, ਫਿਰ ਗੁਰੂ ਪਾਤਸ਼ਾਹ ਵੀ ਪਿੱਛੇ ਹਟ ਜਾਂਦੇ ਨੇ ਵੀ ਲੈ ਤੂੰ ਜ਼ੋਰ ਲਾ ਲਾ ਆਪਦਾ, ਹੈ ਨਾ? ਉਦੋਂ ਆਪਣੇ ਕਾਰਜ ਨਹੀਂ ਰਾਸ ਹੁੰਦੇ। ਇਸ ਕਰਕੇ ਟੇਕ ਪੱਕੀ ਰੱਖੋਗੇ ਤੇ ਸਵਾਲ ਹੀ ਨਹੀਂ ਪੈਦਾ ਹੁੰਦਾ ਪਾਤਸ਼ਾਹ ਦੀ ਮਿਹਰ ਨਾਲ ਕੋਈ ਕਾਰਜ ਜਿਹੜਾ ਅਧੂਰਾ ਰਹਿ ਜੇ।
ਹੂੰ।
ਟਾਈਮ ਲੱਗ ਸਕਦਾ ਆ, ਪਰ ਕਾਰਜ 'ਚ ਵਿਘਨ ਪੈ ਹੀ ਨਹੀਂ ਸਕਦਾ ਕੁਝ ਵੀ ਹੋ ਜੇ।
ਹੂੰ।
ਜੋ ਮੇਰਾ ਐਕਸਪੀਰੀਅੰਸ ਆ, ਮੈਨੂੰ ਮਾਣ ਹੀ ਉਹਦੇ ਤੇ ਆ, ਮੇਰੀ ਟੇਕ ਹੀ ਉਹਦੇ ਤੇ ਆ, ਮੈਨੂੰ ਉਹਦੇ ਬਿਨਾਂ ਕਿਸੇ ਤੇ ਮਾਣ ਨਹੀਂ ਆ।
ਹੂੰ।
ਤੇ ਉਹ ਮੇਰੇ ਹਰ ਥਾਂ ਅੰਗ ਸੰਗ ਸਹਾਈ ਰਹਿ ਕੇ ਮੈਨੂੰ ਬਲਦੀ ਅੱਗ ਚੋਂ ਵੀ ਕੱਢਦਾ ਹੈ।
ਬਿਲਕੁਲ। ਬਿਲਕੁਲ ਸਹੀ ਗੱਲ ਹੈ ਤੁਹਾਡੀ। ਪਰਮਾਤਮਾ ਦਾ ਸਭ ਤੋਂ ਵੱਡਾ ਹੌਸਲਾ, ਆਪਾਂ ਐਵੇਂ ਲੋਕਾਂ ਦੇ ਸਾਥ ਭਾਲਦੇ ਰਹਿੰਦੇ ਆ, ਉਹ ਸਾਨੂੰ ਹੌਸਲਾ ਦਊਗਾ, ਉਹ ਸਾਨੂੰ ਦਊਗਾ, ਪਰ ਸਭ ਤੋਂ ਉੱਤਾ ਤਾਂ ਵਾਹਿਗੁਰੂ ਹੈ ਸੱਚੇ ਪਾਤਸ਼ਾਹ, ਹਨਾ?
ਬਿਲਕੁਲ ਬਿਲਕੁਲ, ਉਸ ਤੋਂ ਉੱਪਰ ਕੁਛ ਨਹੀਂ, ਉਹਦੀ ਰਜ਼ਾ ਬਿਨਾਂ ਤਾਂ ਪੱਤਾ ਨਹੀਂ ਹਿਲ ਸਕਦਾ।
ਤੇ ਤੇ ਕਹਿੰਦੇ ਹੱਥ ਵੀ ਅੱਡਣੇ ਆ ਤਾਂ ਉਹਨਾਂ ਕੋਲ ਆਏ ਕਰੋ, ਇਹਨਾਂ ਲੋਕਾਂ ਦੀ ਕੀ ਔਕਾਤ ਆ, ਉਹ ਵੀ ਤਾਂ ਰੱਬ ਦੇ ਬਣਾਏ ਹੋਏ ਜੀ ਨੇ, ਹਨਾ?
ਉਹਦੇ ਬਿਲਕੁਲ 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 ਬਿਲਕੁਲ।
ਤੇ ਦੀਦੀ ਤੁਸੀਂ ਕਿੰਨੇ ਵਜੇ ਲਾਉਂਦੇ ਹੋ, ਤੁਹਾਡਾ ਕੀ ਸ਼ਡਿਊਲ ਆ?
ਮੈਂ ਇੱਥੇ ਫਿਲਹਾਲ 9-10 ਵਜੇ ਲਾ ਲੈਂਦੀ ਆ, ਫਿਰ ਬਸ 1 ਤੋਂ 3 ਵਜੇ ਤੱਕ ਥੋੜੀ ਬ੍ਰੇਕ ਹੁੰਦੀ ਆ।
ਹੂੰ।
ਉਸ ਤੋਂ ਬਾਅਦ ਜਿੰਨੀ ਦੇਰ ਸ਼ਰਦਾਈ ਦੀ ਸਮਾਪਤੀ ਨਹੀਂ ਹੁੰਦੀ, ਤਕਰੀਬਨ ਰੋਜ਼ 10 ਵੱਜਦੇ ਹੀ ਆ ਇੱਥੇ, 10 ਵਜੇ ਤੱਕ ਇੱਥੇ ਹੁੰਦੇ ਆ।
ਹੂੰ। ਸਾਡੇ ਵੱਲੋਂ ਬਹੁਤ ਬਹੁਤ ਦੁਆਵਾਂ ਨੇ ਤੁਹਾਨੂੰ ਦੀਦੀ, ਖੁਸ਼ ਰਹੋ ਔਰ ਤੁਹਾਡਾ ਬਹੁਤ ਵਧੀਆ ਇਹ ਚੱਲੇ।
ਬਹੁਤ ਬਹੁਤ ਧੰਨਵਾਦ, ਸੱਚੇ ਪਾਤਸ਼ਾਹ ਤੁਹਾਨੂੰ ਵੀ ਚੜ੍ਹਦੀ ਕਲਾ ਬਖਸ਼ਣ, ਤੁਹਾਡੇ ਕਾਰੋਬਾਰਾਂ 'ਚ ਵਾਧੇ ਪਾਉਣ, ਬਰਕਤਾਂ ਪਾਉਣ।
ਵਾਹਿਗੁਰੂ ਜੀ ਕਿਰਪਾ ਕਰਨ।
ਸੱਚੇ ਪਾਤਸ਼ਾਹ ਆਪਣਾ ਮਿਹਰ ਭਰਿਆ ਹੱਥ ਤੁਹਾਡੇ ਸਭ ਦੇ ਸਿਰ ਤੇ ਰੱਖਣ, ਸਰਬੱਤ ਦਾ ਭਲਾ ਹੋਵੇ, ਪਾਤਸ਼ਾਹ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ। ਸੋ ਸੁਣਿਆ ਤੁਸੀਂ, ਜ਼ਿੰਦਗੀ ਦੇ ਵਿੱਚ ਕਦੇ ਟੁੱਟੋ ਨਾ, ਨਿਰਾਸ਼ ਨਾ ਹੋ। ਹੌਸਲਾ ਬੰਦਾ ਲੈ ਸਕਦਾ, ਉਹ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਹੌਸਲਾ ਦਿੰਦਾ, ਉਹਦੇ ਤੇ ਡੋਰਾਂ ਛੱਡ ਦੋ, ਫਿਰ ਤੁਸੀਂ ਦੇਖੋ ਕਿ ਜ਼ਿੰਦਗੀ 'ਚ ਕਿਆ ਨਜ਼ਾਰੇ ਆਉਂਦੇ ਨੇ। ਅਸੀਂ ਐਵੇਂ ਟੈਨਸ਼ਨ ਲੈ ਕੇ ਬੈਠੇ ਰਹਿੰਦੇ ਆ ਕਿ ਅਸੀਂ ਆਹ ਕਰ ਲਾਂਗੇ, ਉਹ ਕਰ ਲਾਂਗੇ, ਉਹ ਤੁਹਾਨੂੰ ਸੋਚਣ ਦੀ ਲੋੜ ਹੀ ਨਹੀਂ ਕਮਲਿਓ, ਉਹਨੇ ਸਾਰਾ ਕੁਝ ਸਭ ਕੁਝ ਲਿਖ ਕੇ ਰੱਖਿਆ ਹੋਇਆ। ਸੋ ਜ਼ਿੰਦਗੀ ਦੇ ਵਿੱਚ ਖੁਸ਼ ਰਹੋ ਔਰ ਪੋਜ਼ਿਟਿਵ ਰਹੋ ਤੇ ਮੋਟੀਵੇਟ ਹੁੰਦੇ ਰਹੋ। ਤਾਂ ਜਰੂਰ ਆਇਆ ਕਰੋ ਜੀ 3B2 ਮੇਰੀ ਭੈਣ, ਇਹ ਬਹੁਤ ਮਿਹਨਤ ਕਰ ਰਹੇ ਨੇ, ਬਹੁਤ ਜ਼ਿਆਦਾ ਸਟਰਗਲ ਕਹਾਣੀ ਹੈ। ਸੋ ਮਿਲੋਗੇ, ਪੋਜ਼ਿਟਿਵ ਹੋਵੋਗੇ ਔਰ ਨਾਲ ਸ਼ਰਦਾਈ ਵੀ ਪੀਓਗੇ ਤੇ ਤੰਦਰੁਸਤ ਵੀ ਹੋਵੋਗੇ।